ਅੱਜ ਦੇ ਮਾਡਰਨ ਸਮੇਂ 'ਚ ਜਿੱਥੇ ਦੇਸ਼ ਚੰਦਰਮੇ ਤੱਕ ਜਾ ਪਹੁੰਚਿਆ ਹੈ, ਉੱਥੇ ਹੀ ਅੱਜ ਵੀ ਕਈ ਪੜ੍ਹੇ ਲਿਖੇ ਅਨਪੜ੍ਹ ਨੇ ਜੋ ਢੋਂਗੀ ਬਾਬਿਆਂ ਦੇ ਚੱਕਰਾਂ 'ਚ ਆ ਕੇ ਆਪਣਾ ਸਭ ਕੁਝ ਗਵਾ ਬੈਠਦੇ ਨੇ। ਅਜਿਹਾ ਹੀ ਮਾਮਲਾ ਪਠਾਨਕੋਟ ਦੇ ਸੁਜਾਨਪੁਰ ਵਿਖੇ ਵੇਖਣ ਨੂੰ ਮਿਲਿਆ ਹੈ, ਜਿੱਥੇ ਸਾਬਕਾ ਗ੍ਰਿਫ਼ ਮੁਲਾਜ਼ਮ ਨੂੰ ਔਲਾਦ ਦੀ ਭਾਲ ਮਹਿੰਗੀ ਪੈ ਗਈ ਅਤੇ ਇਹਨਾਂ ਬਾਬਿਆਂ ਦੇ ਚੱਕਰ 'ਚ ਉਸ ਨਾਲ ਕਰੀਬ ਸੱਠ ਲੱਖ ਰੁਪਏ ਦੀ ਠੱਗੀ ਹੋ ਗਈ ਅਤੇ ਠੱਗੀ ਦਾ ਸ਼ਿਕਾਰ ਹੋਏ ਉਸ ਵਿਅਕਤੀ ਦੀ ਪਤਨੀ ਸਦਮੇ 'ਚ ਹੈ, ਜਿਸ ਨੂੰ ਇਲਾਜ ਲਈ ਪਠਾਨਕੋਟ ਦੇ ਨਿੱਜੀ ਹਸਪਤਾਲ 'ਚ ਲਿਜਾਇਆ ਗਿਆ ਹੈ, ਜਿਸ ਦੇ ਚਲਦਿਆਂ ਮਾਮਲਾ ਹੁਣ ਪੁਲਿਸ ਕੋਲ ਜਾ ਪਹੁੰਚਿਆ ਹੈ ਅਤੇ ਪੁਲਿਸ ਵੱਲੋਂ ਦੋ ਲੋਕਾਂ ਤੇ ਮਾਮਲਾ ਦਰਜ ਕਰ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਪੱਤਰਕਾਰ ਲੱਕੀ ਸਰੋਚ ਦੀ ਇਹ ਪੂਰੀ ਰਿਪੋਰਟ।
ਸੰਤੋਸ਼।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਰਾਮ ਲਾਲ।
ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਠੱਗੀ ਹੋਈ ਹੈ?
ਗੱਲਬਾਤ ਸਾਡੀ ਇਹ ਹੋਈ ਜੀ, ਇਹ ਇਹਦਾ ਦੋਸਤ ਸੀ, ਰਾਧਾ ਸੁਆਮੀ ਸੀ, ਇਹ ਇਹਦੇ ਨਾਲ ਆਉਂਦੇ ਜਾਂਦੇ ਸੀ। ਇਹਨਾਂ ਨੇ ਇਹਨਾਂ ਨੂੰ ਲਾਲਚ ਵਿੱਚ ਵੀ ਇਸ ਤਰ੍ਹਾਂ ਕੀਤਾ ਵੀ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਤੂੰ ਨਾ ਕੋਈ ਇਲਾਜ ਕਰਾ। ਇਹਨਾਂ ਨੇ ਕਿਹਾ, ਪਹਿਲਾਂ ਤਾਂ ਇਹਨਾਂ ਨੇ ਕਿਹਾ ਇੱਦਾਂ ਹੀ ਇੱਦਾਂ ਹੀ ਸੋਚਿਆ ਸਾਚਿਆ, ਫਿਰ ਇਹਨਾਂ ਨੇ ਕਿਹਾ ਵੀ ਚੱਲ ਠੀਕ ਹੈ, ਮੈਂ ਕਰਾਉਣਾ ਇਲਾਜ। ਇਲਾਜ ਲੂਜ ਕਰਾਉਣ ਲੱਗੇ ਇਹਨਾਂ ਕੋਲੋਂ, ਫਿਰ ਇਹਨਾਂ ਨੂੰ ਕਹਿੰਦਾ ਵੀ ਪੈਸੇ ਵੀ ਨਾਲ ਚਾਹੀਦੇ, ਮੇਰੇ ਕੋਲ ਬਾਬਾ ਕੋਈ ਬਾਬਾ ਸਿਆਣਾ ਆ, ਉਹ ਉਹਨਾਂ ਕੋਲ ਤੈਨੂੰ ਲੈ ਦਾਂਗੇ, ਪਰ ਸਾਨੂੰ ਖੜਿਆ ਕਿਤੇ ਨਹੀਂ। ਸਾਡੇ ਕੋਲ ਬਸ ਪੈਸੇ, ਜਿਸ ਤਰ੍ਹਾਂ ਇਹਨਾਂ ਨੇ ਇਲਾਜ ਕਰਾਉਣ ਵੱਲੋਂ ਕਿਹਾ ਤੇ ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹੀਰਾ ਲੈਣਾ, ਕਾਲਾ ਹੀਰਾ ਲੈ ਕੇ ਉਹਦਾ ਇਲਾਜ ਕਰਾ, ਉਹਦਾ ਇਲਾਜ ਕਰਨਾ। ਉਹ ਕਾਲਾ ਹਿਰਨ ਮਰ ਗਿਆ, ਕਹਿੰਦਾ ਕਾਲਾ ਹਿਰਨ ਮਰ ਗਿਆ ਆ, ਉਹਦੇ 'ਚ ਤੁਹਾਨੂੰ ਕੇਸ ਪੈ ਗਿਆ ਤੁਹਾਡੇ ਉੱਤੇ, ਫਿਰ ਤੁਹਾਡੇ 'ਤੇ ਕੇਸ ਪੈ ਗਿਆ ਕਾਲੇ ਹਿਰਨ ਦਾ। ਉਹਨਾਂ ਨੇ ਕਾਲੇ ਹਿਰਨ ਦਾ ਕੇਸ ਪਾ ਤਾ। ਫਿਰ ਉਹਨਾਂ ਨੇ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪਿਆ ਗਿਆ ਹੈਗਾ? ਉਹ ਕਾਗਜ਼ ਪੱਤਰ ਦਿਖਾਏ ਉਹਨੇ ਕੋਈ?
ਹਾਂ, ਤੁਹਾਨੂੰ ਕਾਗਜ਼ ਪੱਤਰ ਦਿੱਤੇ, ਜਾਲੀ ਕਾਗਜ਼ ਦਿੱਤੇ ਸਾਨੂੰ ਸੁਪਰੀਮ ਕੋਰਟ ਦੇ।
ਕੀ ਦਿਖਾਏ? ਕੀ ਹੈਗਾ ਸੀਗਾ?
ਕੁਛ ਵੀ ਨਹੀਂ, ਉਹਨਾਂ ਨੇ ਕਿਹਾ ਕਾਲਾ ਹਿਰਨ ਮਰ ਗਿਆ, ਤੁਹਾਡੇ 'ਤੇ ਕੇਸ ਪੈ ਗਿਆ ਆ। ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪੈਸੇ, ਫਿਰ ਪੈਸੇ ਉਹਨਾਂ ਨੇ ਮੰਗੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਵੀ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਤੁਹਾਡੇ 'ਤੇ ਇੰਨਾ ਕੇਸ ਚੱਲ ਰਿਹਾ, ਇੰਨੇ ਦਾ ਕੇਸ ਤੁਹਾਡੇ 'ਤੇ ਚੱਲਦਾ ਰਿਹਾ ਜੀ।
ਕਿੰਨੇ ਕੁ ਪੈਸੇ ਤੁਸੀਂ ਟ੍ਰਾਂਸਫਰ ਕੀਤੇ ਇਹਨਾਂ ਨੇ?
ਟ੍ਰਾਂਸਫਰ ਵੀ ਅਸੀਂ ਸੱਠ ਲੱਖ ਰੁਪਈਆ ਕੀਤਾ ਉਹਨਾਂ ਨੇ।
ਕਿਹਦੇ ਕਿਹਦੇ ਖਾਤੇ 'ਚ ਕੀਤੇ ਤੁਸੀਂ?
ਇਹ ਉਹਨਾਂ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ।
ਹੋਰ ਕਿਹਦੇ ਕਿਹਦੇ ਖਾਤੇ 'ਚ ਗਏ ਨੇ? ਜਿਹੜਾ ਲੜਕਾ ਸੀਗਾ, ਜਿਹੜਾ ਮੇਨ ਹੈਗਾ ਸੀਗਾ?
ਹਾਂ, ਮੋਹ ਮੋਹਿਤ ਸ਼ਰਮਾ।
ਤੇ ਉਸਦੀ ਵਾਈਫ ਤੇ ਉਸਦੀ ਮਦਰ।
ਉਹ ਬਾਬਾ ਕੌਣ ਸੀਗਾ?
ਇਹਨਾਂ ਦੇ ਖਾਤੇ ਵਿੱਚ ਸੀ।
ਬਾਬਾ ਕੌਣ ਸੀਗਾ?
ਬਾਬਾ ਅਸੀਂ ਦੇਖਿਆ ਨਹੀਂ ਜੀ, ਬਾਬਾ ਜੀ ਅਸੀਂ ਦੇਖਿਆ ਨਹੀਂ, ਬਾਬਾ ਉਹਨੂੰ ਵੀ ਪਤਾ ਹੋਏਗਾ, ਸਾਨੂੰ ਨਹੀਂ ਪਤਾ ਬਾਬੇ ਦਾ।
ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ, ਤੁਸੀਂ ਦੇਖ
ਕਾਲਾ ਹਿਰਨ ਮਰ ਗਿਆ ਜਿਹੜਾ ਕਹਿੰਦੇ, ਉਹਦੇ ਤੇ ਤੁਹਾਡਾ ਅੱਜ ਕੇਸ ਚੱਲ ਪਏਗਾ ਨਹੀਂ ਤੇ। ਕਾਲਾ ਨਹੀਂ, ਆਈ ਨਹੀਂ।
ਤੁਸੀਂ ਦੇਖਿਆ ਕੋਈ ਉਹ ਹਿਰਨ ਵਾਲਾ? ਤੁਸੀਂ ਕਿਸੇ ਹਵਨ ਦੇ ਵਿੱਚ ਗਏ ਸੀਗੇ?
ਨਹੀਂ, ਕਿਤੇ ਨਹੀਂ ਗਏ, ਸਾਨੂੰ ਕਿਤੇ ਨਹੀਂ ਖੜਿਆ ਉਹਨੇ ਨਾਲ, ਆਪੇ ਹੀ ਜਾਂਦਾ ਰਿਹਾ ਇਹ।
ਉਹ ਕਿੰਨੇ ਕੁ ਪੈਸੇ ਤੁਹਾਡੇ ਕੋਲ ਠੱਗ ਲਏ ਉਹਨੇ?
ਸੱਠ ਲੱਖ ਰੁਪਈਆ ਠੱਗ ਲਿਆ ਸਾਡੇ ਕੋਲੋਂ ਉਹਨੇ ਠੱਗੀ ਵਿੱਚ।
ਪੁ- ਪੁਲਿਸ ਨੂੰ ਕੰਪਲੇਂਟ ਕੀਤੀ?
ਭੁਲੇਖਾ ਭੁਲੇਖਾ ਦੇ ਕੇ ਸਾਡੇ ਕੋਲ ਪੈਸੇ ਲੈ ਲਏ ਉਹਨੇ, ਲਾਲਚ ਵਿੱਚ ਦੇ ਕੇ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ, ਪੁਲਿਸ ਕੰਪਲੇਂਟ ਚੁੱਕਦੀ ਨਹੀਂ ਪਈ।
ਕੀ ਮੰਗ ਕੀ ਕਰਦੇ ਹੋ?
ਮੰਗੋ ਤੁਹਾਨੂੰ ਨਹੀਂ, ਅਸੀਂ ਤੇ ਕਹਿੰਦੇ ਹਾਂ ਵੀ ਸਾਡੀ ਇਨਸਾਫ ਹੋਣੀ ਚਾਹੀਦੀ ਹੈ ਗੱਲ, ਸਾਨੂੰ ਸਾਡੇ ਸਾਡੇ ਪੈਸੇ ਮਿਲਣੇ ਚਾਹੀਦੇ।
ਮੇਰਾ ਨਾਮ ਵਿਨੈ ਕੁਮਾਰ ਹੈ ਸਰ।
ਵੀਰੇ ਜੀ, ਕੀ ਗੱਲਬਾਤ ਹੋਈ ਜਿਹੜੀ ਠੱਗੀ ਠੋਰੀ ਹੋਈ ਹੈ?
ਸਰ ਅ, ਮੇ ਮੇਰੇ ਮਾਮਾ ਜੀ ਨੂੰ, ਜੋ ਕਿ ਰਾਮ ਲਾਲ ਹੈ ਉਹਦਾ ਨਾਂ, ਉਹ ਦੋ ਸਾਲ ਪਹਿਲੇ ਗ੍ਰਿਫ ਚੋਂ ਰਿਟਾਇਰ ਹੋਏ ਸੀ। ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਂ, ਉਹਦੇ ਜਿਹੜੇ ਕੈਲਾਸ਼ਪੁਰ ਰਹਿੰਦਾ ਮੁੰਡਾ, ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇੱਦਾਂ ਆਪਣੇ ਜਾਲ 'ਚ ਫਸਾਇਆ। ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ ਸੱਠ ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਅ, ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਕਦੇ ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ, ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ, ਕਦੀ ਹਾਈ ਕੋਰਟ ਦਾ, ਕਦੀ ਨਕਲੀ ਐਸ ਐਚ ਓ ਬਣ ਕੇ ਫੋਨ ਕਰਾਉਂਦਾ ਸੀ, ਕਦੀ ਡੀ ਐਸ ਪੀ ਕੋਲ ਫੋਨ ਕਰਵਾਉਂਦਾ ਸੀ। ਇੱਦਾਂ ਦਾ ਕਰਕੇ ਇਹ- ਇਹ ਇਸ ਮੋਹਿਤ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ ਸੱਠ ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ, ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ ਆ, ਮੈਂ ਠੀਕ ਹਾਂ। ਤੇ ਮਤਲਬ ਕਿ ਦੋ ਤਿੰਨ ਅ, ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਸੀ। ਅੱਜ ਤੋਂ ਬਾਰਾਂ ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ ਅ, ਦੋ ਪੰਜ ਜੁਲਾਈ ਹੋ ਗਈ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕਰਦੇ ਪਏ ਆ, ਗਏ ਸੀ ਦੋ ਤਿੰਨ ਵਾਰੀ ਤੇ ਉਹ ਕਹਿੰਦੇ ਕਿ ਚੱਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ।
ਐਫ ਆਈ ਆਰ ਹੋ ਗਈ ਹੈ?
ਹਾਂਜੀ, ਐਫ ਆਈ ਆਰ ਕਰਵਾਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆ ਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ, ਤੇ ਆਪਾਂ ਸਜ਼ਾ ਨੂੰ ਕੀ ਕਰਨਾ ਹੈ। ਸਾਨੂੰ ਮਤਲਬ ਕਿ ਸੱਠ ਸਾਲ ਦੀ ਉਹਦੀ ਉਮਰ ਹੈ, ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਸੀ ਉਹ ਸਾਰੀ ਉਹਨੂੰ ਦੇ ਦਿੱਤੀ ਹੈ। ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਉਹਦੇ, ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਰੇਖ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ।
ਅ, ਇਹਦੇ ਚ ਅਸੀਂ ਸਾਡੇ ਕੋਲ ਕੰਪਲੇਂਟ ਇੱਕ ਰਿਸੀਵ ਹੋਈ ਸੀਗੀ, ਫਿਰ ਡੀਐਸਪੀ ਧਾਰ ਵੱਲੋਂ ਅ, ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫ ਆਈ ਆਰ ਰਜਿਸਟ੍ਰੇਸ਼ਨ ਹੋਈ ਹੈ, ਐਫ ਆਈ ਆਰ ਨੰਬਰ ਸਤੱਤਰ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ, ਇੱਕ ਸੌ ਵੀਹ ਵੀ ਲਾਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ, ਉਹਦੇ ਤੋਂ ਆਲਮੋਸਟ ਸੱਠ ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਅ, ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਅ, ਫੁਸਲਾਇਆ ਗਿਆ ਕਿ ਹਾਂ, ਤੂੰ ਤੇਰੇ ਘਰ ਬੱਚਾ ਹੋਊਗਾ, ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ ਅ, ਸੱਠ ਲੱਖ ਰੁਪਏ ਦੀ ਠੱਗੀ ਹੋਈ, ਜਿਸ ਚੋਂ ਅਰਾਊਂਡ ਤੀਹ ਕੁ ਲੱਖ ਰੁਪਈਆ ਬੈਂਕ ਟ੍ਰਾਂਸਫਰ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ ਹਾਂਜੀ, ਕੇਸ ਰਜਿਸਟਰਡ ਹੋ ਗਿਆ। ਆਰੋਪੀ ਤੇ ਰੇਡ ਕੀਤੀ ਹੈ ਜੀ, ਉਹਨੂੰ ਅ, ਜਲਦੀ ਅਰੈਸਟ ਕੀਤਾ ਜਾਊਗਾ।